ਜੀ, ਦਸ ਬਾਰਾਂ ਮੁੰਡੇ ਆਏ ਆ। ਦਸ ਬਾਰਾਂ ਮੁੰਡਿਆਂ ਨੇ ਪਹਿਲੇ ਤਾਂ ਕੀ ਕਹਿੰਦੇ ਆ ਕਿਰਪਾਨਾਂ ਮਾਰੀਆਂ, ਫਿਰ ਇੱਟਾਂ ਮਾਰੀਆਂ ਤੇ ਫਿਰ ਉਸ ਤੋਂ ਬਾਅਦ ਅੱਗ ਲਾ ਕੇ ਭੱਜ ਗਏ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂ, ਆਏ ਹੈ ਕੈਮਰਿਆਂ ਦੇ ਵਿੱਚ। ਕੀ ਕਹਿੰਦੇ, ਹਲੇ ਰਿਕਾਰਡਿੰਗ ਦੇਖਣੀ ਹੈ ਤੇ ਉਹ ਦੇਖਦੇ ਪਏ ਆ, ਦੱਸਦੇ ਆ ਸਾਨੂੰ।
ਕਾ ਕਾਹਦੇ ਉੱਪਰ ਆਏ ਸੀਗੇ?
ਮੋਟਰਸਾਈਕਲਾਂ ਤੇ ਆਏ ਸੀਗੇ।
ਅਤੇ ਸ਼ਹਿਰ ਦੇ ਵਿੱਚ ਵਾਰਦਾਤਾਂ ਇੰਨੀਆਂ ਹੋ ਰਹੀਆਂ ਵਾ,
ਹਾਂਜੀ, ਵਾਰਦਾਤਾਂ ਬਹੁਤ ਹੋ ਰਹੀਆਂ, ਗੋਲੀਬਾਰੀ ਚੱਲ ਰਹੀ ਹੈ। ਹੁਣ ਪਤਾ ਨਹੀਂ, ਸੇਫਟੀ ਸਰਕਾਰ ਨੂੰ ਸਾਡੀ ਕਰਨੀ ਚਾਹੀਦੀ ਹੈ, ਪੁਲਿਸ ਵਾਲਿਆਂ ਨੂੰ ਵੀ ਚਾਹੀਦੀ ਹੈ ਕਿ ਸਾ ਲੋਕਾਂ ਦੀ ਸੇਫਟੀ ਵਧਾਏ।
ਕੋਈ ਆਪਣੀ ਪੁਰਾਣੀ ਰੰਜਿਸ਼ ਹੈ ਜਿਹੜੀ ਆ ਗੇਟ ਦੇ?
ਬਸ ਦੋ ਕੁੜੀਆਂ ਨਾਲ ਕੀ ਕਹਿੰਦੇ ਹੋਈ ਸੀ ਲੜਾਈ ਤੇ ਉਹ ਕੁੜੀਆਂ ਨਾਲ ਉਹ ਬਹੁਤ ਜ਼ਿਆਦਾ ਕੀ ਕਹਿੰਦੇ ਬਦਤਮੀਜ਼ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਉੱਪਰ ਵੀ ਕੁੜੀਆਂ ਨੇ ਹੱਥ ਹੁੱਥ ਚੱਕਿਆ ਤੇ ਫਿਰ ਅ, ਕੀ ਕਹਿੰਦੇ ਬਹੁਤ ਜ਼ਿਆਦਾ ਲੜਾਈ ਹੋ ਗਈ ਸੀ।
ਕਦੋਂ ਲੜਾਈ ਹੋਈ ਸੀ ਇਹ?
ਇਹ ਹੋ ਗਏ ਦਸ ਬਾਰਾਂ ਦਿਨ, ਪੰਦਰਾਂ ਕੁ ਦਿਨ ਹੋਣ ਵਾਲੇ ਆ ਤੇ ਉਦੋਂ ਤਾਂ ਉਹਨਾਂ ਨੇ ਕਰਾਇਆ ਨਹੀਂ ਮੈਨੂੰ।
ਅਤੇ ਕੋਈ ਪਹਿਚਾਣ ਦੇ ਵਿੱਚ ਬੰਦੇ ਹੈਗੇ ਜਿਹੜੇ?
ਨਹੀਂ, ਪਹਿਚਾਣ ਦੇ ਵਿੱਚ ਮਫਰਲ ਬੰਨੇ ਹੋਏ ਸੀ। ਹੁਣ ਵੀਡੀਓ ਰਿਕਾਰਡਿੰਗ ਦੇਖਦੇ ਆ, ਉਹਦੇ ਵਿੱਚ ਆਣਗੇ ਤਾਂ ਉਹਨਾਂ ਦੇ ਮੋਟਰਸਾਈਕਲਾਂ ਦੇ ਨੰਬਰ ਹੀ ਆ ਜਾਣ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸੇਫਟੀ ਕੀਤੀ ਜਾਵੇ ਸਾਰੀ, ਸਾਰੇ ਦੇ ਸਾਨੂੰ ਕੀ ਕਹਿੰਦੇ ਇਨਸਾਫ ਮਿਲੇ ਕਿ ਉਹ ਮੁੰਡੇ ਪਕੜੇ ਜਾਣ, ਐਦਾਂ ਹੋਰ ਕਿਸੇ ਨਾਲ ਨਾ ਹੋਏ ਅੱਗੇ।
ਅਸੀਂ ਮੈਂ ਰਾਤੀ ਸੁੱਤਾ ਪਿਆ ਸੀ ਤਾਂ ਮੈਨੂੰ ਆਵਾਜ਼ ਜਿਹੀ ਆਈ ਬਾਹਰ। ਮੈਨੂੰ ਲੱਗਿਆ ਇੱਦਾਂ ਕੋਈ ਲੜਦਾ ਹੋਊਗਾ ਬਾਹਰ ਠੇਕੇ ਦੇ ਮੂਹਰੇ। ਜਦੋਂ ਬਾਹਰ ਨੂੰ ਆ ਕੇ ਦੇਖਿਆ ਤਾਂ ਦਸ ਬਾਰਾਂ ਮੁੰਡੇ ਸੀਗੇ, ਉਹਨਾਂ ਨੇ ਖੰਡੇ ਖੁੰਡੇ ਮਾਰੇ, ਨਾਲ ਬੋਤਲ 'ਤੇ ਅੱਗ ਪੈਟਰੋਲ ਜਿਹਾ ਲਾ ਕੇ ਅੱਗ ਲਾ ਤੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਤਾਂ ਇੱਥੇ ਹੈ ਨਹੀਂ, ਉੱਧਰ ਲੱਗੇ ਆ, ਹੁਣ ਉੱਥੋਂ ਪਤਾ ਲੱਗੂਗਾ।
ਅਤੇ ਕਾਹਤੇ ਆਏ ਸੀ?
ਮੋਟਰਸਾਈਕਲ 'ਤੇ।
ਮੋਟਰਸਾਈਕਲ 'ਤੇ।
ਹਾਂਜੀ ਹਾਂਜੀ।
ਅਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਦ ਦੇ ਤੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ ਹਾਂਜੀ, ਮੌਕੇ 'ਤੇ ਆ ਗਈ ਸੀ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ ਆਪਾਂ?
ਇਨਸਾਫ ਚਾਹੀਦਾ ਸਾਨੂੰ, ਹੋਰ ਕੀ।
ਕੋਈ ਰੰਜਿਸ਼ ਤਾਂ ਨਹੀਂ ਤੁਹਾਡੇ ਪਿਛਲੇ ਕੋਈ? ਹਾਂਜੀ ਭਾਈ, ਕੀ ਨਾਂ ਆਪਣਾ?
ਭਾਈ ਮੇਰਾ ਨਾਮ ਰਵਿੰਦਰ ਸੋਢੀ ਆ। ਰਾਤ ਦੇ ਸਾਡੇ ਇੱਥੇ ਭਾਈ ਅਸੀਂ ਫਰੈਂਡ ਕਲੋਨੀ ਰਹਿੰਦੇ ਹਾਂ, ਇੱਥੇ ਪ੍ਰੇਮਪੁਰਾ ਰੋਡ ਪੈਂਦੀ ਆ, ਗਲੀ ਨੰਬਰ ਪੰਜ ਦੇ ਕੋਰਨਰ 'ਤੇ ਹੀ ਆ ਘਰ ਸਾਡਾ, ਜੇ ਸੀ ਡੀ ਸਕੂਲ ਦੇ ਕੋਲੇ।
ਹਾਂਜੀ, ਕਿੱਥੇ ਰਹਿੰਦੇ ਜੀ? ਹਾਂਜੀ। ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ? ਹਾਂ, ਮਾਮਲਾ ਕੀ ਹੈ ਸਾਰਾ ਜਿਹੜਾ?
ਮਾਮਲਾ ਭਾਜੀ ਸਾਨੂੰ ਖੁਦ ਨਹੀਂ ਪਤਾ ਲੱਗਾ। ਅਸੀਂ ਭਾਜੀ ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਜੋਬ ਕਰਦਾ ਆ ਅਤੇ ਉੱਥੇ ਭਾਜੀ ਮੈਂ ਇਹਦਾ ਸਮਾਂ ਸ਼ਾਮ ਨੂੰ ਆਉਂਦੇ ਹਾਂ, ਬਸ ਖਾਣਾ ਖੁਣਾ ਖਾ ਕੇ ਬਸ ਆਪੇ ਥੋੜ੍ਹਾ ਜਿਹਾ ਸੌਦਾ ਸੌਦਾ ਲਿਆ ਕੇ ਆਪੇ ਪੈ ਜਾਈਦਾ ਹੈ ਨਾ। ਅਤੇ ਰਾਤ ਦੇ ਭਾਜੀ ਦਸ ਸਾਢੇ ਕੁ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਸ ਬਾਰਾਂ ਜਾਣੇ ਆਏ ਆ। ਉਹ ਮੁੰਡੇ ਨੇ ਉੱਪਰੋਂ ਦੇਖਿਆ ਸਾਡੇ ਨੇ ਅਤੇ ਉਹ ਕਹਿੰਦਾ ਕਿ ਭਾਜੀ ਦਸ ਬਾਰਾਂ ਜਾਣੇ ਇੱਥੇ ਪਹਿਲਾਂ ਤਾਂ ਗੇਟ 'ਤੇ ਤਲਵਾਰਾਂ ਮਾਰੀਆਂ, ਇੱਟਾਂ ਮਾਰੀਆਂ, ਫੇਰ ਬਾਅਦ 'ਚ ਪੈਟਰੋਲ ਲੈ ਕੇ ਆਏ ਸਪੈਸ਼ਲ ਅਤੇ ਗੇਟ 'ਤੇ ਪਾ ਗਿਆ, ਦੇਖੋ ਤਲਵਾਰਾਂ ਵੱਜੀਆਂ ਆ ਅਤੇ ਗੇਟ 'ਤੇ ਪੈਟਰੋਲ ਪਾ ਕੇ ਮਰੇ ਅੱਗ ਲਾ ਤੀ ਇਹਨਾਂ ਨੇ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਆਪਣੀ?
ਇਹ ਪੁਰਾਣੀ ਰੰਜਿਸ਼ ਕੁਛ ਭਾਈ, ਸਾਡੇ ਕੋਈ ਦੁਸ਼ਮਣੀ ਹੈ ਨਹੀਂ ਕਿਸੇ ਦੇ ਨਾਲ। ਇਹ ਇਹ ਪਕੜੇ ਜਾਣ ਤਾਂ ਕਿ ਬਾਕੀ ਲੋਕਾਂ ਦੀ ਵੀ ਸੇਫਟੀ ਹੋ ਸਕੇ।
ਅਤੇ ਜਿਹੜੇ ਬੰਦਿਆਂ ਨੇ ਉੱਪਰ ਇਹ ਮਤਲਬ ਕੀ ਕੀਤਾ ਵਾ, ਕਿੰਨੇ ਬੰਦੇ ਆਏ, ਕਾਹਤੇ ਆਏ ਆ?
ਇਹ ਮੋਟਰਸਾਈਕਲ ਇਹਨਾਂ ਨੇ ਕਹਿੰਦੇ ਆ, ਮੁੰਡੇ ਦੱਸਦਾ ਕਹਿੰਦਾ ਮੋਟਰਸਾਈਕਲ ਉਹਨਾਂ ਨੇ ਉੱਥੇ ਲਾਇਆ ਜੀ। ਅਸੀਂ ਸੋ ਸੋ ਗਏ ਸੀਗੇ, ਮੈਂ ਸੋਚਿਆ ਕਿ ਸ਼ਾਇਦ ਬਾਹਰ ਕੋਈ ਖੜਾਕਾ ਵੈਸਾ ਹੀ ਹੁੰਦਾ ਪਿਆ, ਇਹ ਨਹੀਂ ਪਤਾ ਕਿ ਇੱਥੇ ਸਾਡੇ ਗੇਟ 'ਤੇ ਇੱਟਾਂ ਮਾਰੀ ਜਾਂਦੇ ਆ, ਇਹ ਤਲਵਾਰਾਂ ਮਾਰੀ ਜਾਂਦੇ, ਸ਼ੀਟ ਪਾੜ ਤੇ ਤਲਵਾਰਾਂ ਮਾਰ ਕੇ ਜੀ।
ਹਾਂ,
ਇਹ ਤਾਂ ਜਾਨਲੇਵਾ ਹਮਲਾ ਇੱਕ ਤਰ੍ਹਾਂ ਦਾ ਹੋਇਆ ਜੀ, ਅਟੈਂਪਟ ਟੂ ਮਰਡਰ।
ਕੋਈ ਕੈਮਰੇ ਕੋਈ ਕੈਮਰੇ ਕੂਮਰੇ ਵਿੱਚ ਆਇਆ ਹੋਇਆ?
ਕੈਮਰਾ ਇਸ ਨਾਲ ਦੇ ਸਾਡੇ ਪੜੋਸੀਆਂ ਦਾ ਕੈਮਰਾ ਹੈਗਾ ਹੈ, ਇਹਨਾਂ ਨੂੰ ਮੈਂ ਸਵੇਰੇ ਮੈਂ ਕਿਹਾ ਸੀਗਾ, ਕਹਿੰਦਾ ਕੋਈ ਨਹੀਂ ਮੈਂ ਵੀਡੀਓ ਦੇਖ ਲੈਂਦਾ ਤੇ ਫਿਰ ਤੁਹਾਨੂੰ ਮੈਂ ਦੱਸਦਾ।
ਕਿੰਨੇ ਵਿਅਕਤੀ ਆਏ ਸੀਗੇ?
ਇਹ ਦਸ ਤੋਂ ਬਾਰਾਂ ਜਾਣੇ ਸੀਗੇ ਜੀ ਕਹਿੰਦੇ।
ਮਫਰਲ ਬੰਨੇ ਸੀਗੇ, ਇਕੱਲੇ ਮਫਰਲ ਹੀ ਬੰਨੇ ਸੀਗੇ ਮੂੰਹ।
ਅਤੇ ਕਿ ਕਿਹੜੀ ਚੀਜ਼ ਨਾਲ ਹਮਲਾ ਕੀਤਾ?
ਆਹ ਦੇਖੋ ਜੀ, ਤਲਵਾਰਾਂ ਹੀ ਵੱਜੀਆਂ ਲੱਗਦੀਆਂ, ਸ਼ੀਟ ਇੰਨੀ ਛੇਤੀ ਟੁੱਟ ਤਾਂ ਨਹੀਂ ਸਕਦੀ ਹੈਗੀ ਇਹ।
ਹਾਂਜੀ।
ਇਹ ਮਤਲਬ ਇਹ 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 ਦਾਅ ਦੂ ਤਲਵਾਰਾਂ ਤਲੂਰਾਂ ਹੀ ਮਾਰੀਆਂ ਇਹਨਾਂ ਨੇ।
ਅਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ।
ਪੁਲਿਸ ਨੂੰ ਦੱਸਿਆ ਹੈ?
ਹਾਂਜੀ ਹਾਂਜੀ ਪੁਲਿਸ ਰਾਤੀ ਆਈ ਸੀਗੀ ਤੇ ਉਹਨਾਂ ਨੇ ਸਾਰਾ ਹੀ ਉਹ ਨੋਟ ਕਰਕੇ ਲੈ ਗਈ ਆ।
ਹਾਂਜੀ। ਹਾਂਜੀ।
ਤੇ ਫਿਰ ਹੁਣ ਐਮ ਸੀ ਬੀ ਨਾਲ ਲੈ ਕੇ ਫਿਰ ਉਹਨਾਂ ਨੇ ਅਸੀਂ ਜਾਂਦੇ ਫਿਰ ਦੁਬਾਰਾ ਥਾਣੇ।
ਕੌਣ ਐਮ ਸੀ ਹੈ ਇੱਥੇ ਆਪਣਾ?
ਇਹ ਕਟਾਰੀਆ ਹੈ ਜੀ।
ਅਤੇ ਇੰਨੀ ਦੇਰ ਹੋ ਗਈ ਇੱਥੇ, ਮਤਲਬ ਕਿ ਵਾਰਦਾਤਾਂ ਇੰਨੀਆਂ ਹੁੰਦੀਆਂ ਵਾ ਸ਼ਹਿਰ ਦੇ ਵਿੱਚ, ਕੀ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਕੋਲ?
ਹਾਂਜੀ ਹਾਂਜੀ। ਭਾਜੀ, ਇਹ ਇੱਕ ਜਾਣਾ, ਇੱਕ ਦੋ ਜਾਣੇ ਵੀ ਪਕੜੇ ਜਾਣ ਨਾ, ਤਾਂ ਬਾਕੀ ਸਾਰਾ ਗਰੋਹ ਹੀ ਇਹਨਾਂ ਦਾ ਪਕੜ ਹੋ ਸਕਦਾ।
ਹਾਂਜੀ।
ਇਹਨਾਂ ਸਾਰਾ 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 ਦਾ ਸਾਰਾ ਗਰੋਹ ਪਕੜ ਹੋ ਸਕਦਾ। ਇੱਕ ਵਾਰੀ ਬਸ ਇਹਨਾਂ ਦੇ ਕਿ ਬਸ ਮਤਲਬ ਫੜ ਹੋ ਜਾਣਾ ਇੱਕ ਦੋ ਜਾਣੇ, ਤੇ ਇਹਨਾਂ ਨੇ ਬਸ ਬਾਕੀ ਆਪਣੇ ਨਾਲੇ ਨਾਲੇ ਇਹਨਾਂ ਦੇ ਦੁਆ ਪਕੜ ਹੋਣਾ ਸਾਰਾ ਕੁਛ।